ਇੱਕ ਕੁੜੀ, 6-7 ਦਿਨ ਤੇ 23 ਦਰਿੰਦੇ, ਇਸੇ ਦੇ ਵਿੱਚ ਸਾਰੀ ਕਹਾਣੀ ਹੈ। 23 ਦਰਿੰਦੇ 6-7 ਦਿਨਾਂ ਤੱਕ ਇੱਕ ਕੁੜੀ ਨੂੰ ਨਿਚੋੜਦੇ ਰਹੇ ਨੇ, ਉਸ ਦੇ ਉੱਤੇ ਹਵਸ ਆਪਣੀ ਕਹਿਰ ਢਾਉਂਦੇ ਰਹੇ ਨੇ ਤੇ ਉਸ ਕੁੜੀ ਦੀ ਪੱਤ ਲੁੱਟਦੇ ਰਹੇ ਨੇ। 23 ਮੁੰਡੇ, ਪਹਿਲਾਂ ਤਾਂ ਇਹ ਸੋਚ ਕੇ ਵੀ ਪੈਰਾਂ ਥੱਲਿਓਂ ਜ਼ਮੀਨ ਨਿਕਲ ਜਾਂਦੀ ਹੈ, ਹੈਰਾਨੀ ਹੁੰਦੀ ਹੈ ਕਿ ਆਖਰ ਇੰਨੀ ਬਰਬਰਤਾ ਕਿਉਂ? 6-7 ਦਿਨ ਕੁੜੀ ਨੂੰ ਹੋਟਲ ਦੇ ਵਿੱਚ ਰੱਖਿਆ ਜਾਂਦਾ ਹੈ, ਉਸ ਨੂੰ ਕਾਰ ਦੇ ਵਿੱਚ ਰੱਖਿਆ ਜਾਂਦਾ ਹੈ, ਕਾਰ ਦੇ ਵਿੱਚ ਵੀ ਘਿਨੌਣੀ ਹਰਕਤਾਂ ਕੀਤੀਆਂ ਜਾਂਦੀਆਂ ਰਹੀਆਂ ਨੇ। ਕੁੜੀ ਦੀ ਮਾਂ ਦਾ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਨੇ ਪੂਰੀ ਵਾਰਦਾਤ ਦੇ ਬਾਰੇ ਦੱਸਿਆ ਤੇ ਇਸ 23 ਮੁਲਜ਼ਮਾਂ ਦੇ ਵਿੱਚ ਕਈ ਹਿੰਦੂ ਤੇ ਕਈ ਮੁਸਲਮਾਨ ਕਮਿਊਨਿਟੀ ਦੇ ਨਾਲ ਸੰਬੰਧਿਤ ਨੇ। ਦੋਵੇਂ ਕਮਿਊਨਿਟੀ ਦੇ ਨਾਲ ਸੰਬੰਧਿਤ ਨੌਜਵਾਨ ਇਸ ਦੇ ਵਿੱਚ ਸ਼ਾਮਲ ਨੇ। ਖੈਰ, ਪੁਲਿਸ ਨੇ ਕਈਆਂ ਨੂੰ ਗ੍ਰਿਫਤਾਰ ਕੀਤਾ ਹੈ। 23 ਦਰਿੰਦਿਆਂ ਵੱਲੋਂ 6-7 ਦਿਨਾਂ ਤੱਕ ਇੱਕੋ ਕੁੜੀ ਦੇ ਨਾਲ ਇੰਨੀ ਬਰਬਰਤਾ ਕੀਤੀ ਗਈ। ਉਸ ਨੂੰ ਨਸ਼ੀਲੀਆਂ ਚੀਜ਼ਾਂ ਸੁੰਘਾ ਕੇ ਕਾਰ ਦੇ ਵਿੱਚ ਵੀ ਕਈ ਮੁੰਡਿਆਂ ਵੱਲੋਂ ਉਸ ਦੇ ਨਾਲ ਬਰਬਰਤਾ ਕੀਤੀ ਹੈ। ਮਾਂ ਦਾ ਕੀ ਕਹਿਣਾ, ਮਾਂ ਦਾ ਬਿਆਨ ਹੈ ਜੋ ਪੂਰੀ ਕਹਾਣੀ ਨੂੰ ਸਮਝਾਉਂਦਾ ਹੈ ਕਿ ਆਖਰ ਉਹਨਾਂ ਦੀ ਕੁੜੀ ਦੇ ਨਾਲ ਅਜਿਹਾ ਕਿਵੇਂ, ਕਿਉਂ, ਕਿੱਦਾਂ, ਕਿੱਥੇ ਹੋਇਆ ਹੈ। Varanasi ਦੀ ਇਸ ਗ੍ਰੈਜੂਏਟ ਕੁੜੀ ਦੇ ਨਾਲ ਜੋ ਘਿਨੌਣੀ ਹਰਕਤ ਵਾਪਰੀ ਹੈ, ਉਸ ਦੇ ਵਿੱਚ ਜੋ ਪੀੜਤ ਕੁੜੀ ਹੈ, ਉਸ ਦੀ ਮਾਂ ਦਾ ਬਿਆਨ ਸਾਹਮਣੇ ਆਇਆ ਹੈ ਕਿ 29 ਮਾਰਚ ਨੂੰ ਉਸ ਦੀ ਕੁੜੀ ਘਰੋਂ ਗਈ ਸੀ ਤੇ 4 ਅਪ੍ਰੈਲ ਨੂੰ ਜਿਸ ਹਾਲਤ ਦੇ ਵਿੱਚ ਉਹ ਘਰੇ ਆਈ ਹੈ, ਦੇਖ ਕੇ ਪੈਰਾਂ ਥੱਲੇ ਜ਼ਮੀਨ ਨਿਕਲ ਗਈ। ਇਸ ਸਭ ਦੌਰਾਨ ਉਸ ਕੁੜੀ ਦੀ ਮਾਂ ਦਾ ਕਹਿਣਾ ਹੈ ਕਿ ਜਦੋਂ ਰਾਜ ਵਿਸ਼ਵਕਰਮਾ ਨਾਮ ਦਾ ਜੋ ਨੌਜਵਾਨ ਹੈ, ਇਸੇ ਕੁੜੀ ਦਾ ਦੋਸਤ ਹੈ, ਉਹੀ ਇਸ ਕੁੜੀ ਦੇ ਨਾਲ ਸੈਰ ਕਰਦਾ ਹੋਇਆ ਉਸ ਨੂੰ ਹੋਟਲ ਦੇ ਵਿੱਚ ਲੈ ਗਿਆ ਅਤੇ ਪਹਿਲਾਂ ਰਾਜ ਵਿਸ਼ਵਕਰਮਾ ਨੇ ਹੀ ਉਹਨਾਂ ਦੀ ਕੁੜੀ ਦੇ ਨਾਲ ਘਿਨੌਣੀ ਹਰਕਤ ਨੂੰ ਅੰਜਾਮ ਦਿੱਤਾ। 30 ਮਾਰਚ ਨੂੰ ਜਦੋਂ ਕੁੜੀ ਘਰੇ ਵਾਪਸ ਆਉਣ ਲੱਗੀ ਤਾਂ ਉਸ ਨੂੰ ਰੋਕ ਲਿਆ ਗਿਆ ਤੇ ਰਾਜ ਨੇ ਆਪਣੇ ਦੋਸਤਾਂ ਨੂੰ ਬੁਲਾ ਲਿਆ। ਹੋਟਲ ਦੇ ਵਿੱਚ ਉਸ ਦੇ ਦੋ ਹੋਰ ਦੋਸਤ ਆਏ ਅਤੇ ਉਹਨਾਂ ਵੱਲੋਂ ਇਸ ਦੀ ਵੀਡੀਓ ਬਣਾਈ ਗਈ ਅਤੇ ਡਰਾਉਣ ਧਮਕਾ ਕੇ ਇਸ ਦੇ ਨਾਲ ਵਾਰੋ-ਵਾਰੀ ਕਰਕੇ ਘਿਨੌਣੀ ਹਰਕਤ ਨੂੰ ਅੰਜਾਮ ਦਿੱਤਾ ਜਾਂਦਾ ਰਿਹਾ। ਇਸੇ ਦੌਰਾਨ ਉਸ ਕੁੜੀ ਦਾ ਫੋਨ ਵੀ ਖੋਹ ਲਿਆ ਗਿਆ ਅਤੇ ਕਿਸੇ ਨੂੰ ਕਾਲ ਤੱਕ ਨਹੀਂ ਕਰਨ ਦਿੱਤੀ ਗਈ। ਉਸੇ ਹੋਟਲ ਦੇ ਵਿੱਚ ਕਈ ਦਿਨ ਕੁੜੀ ਨੂੰ ਰੱਖਿਆ ਗਿਆ ਅਤੇ ਇੱਕ ਤੋਂ ਬਾਅਦ ਇੱਕ ਕਰਕੇ ਕਈ ਮੁੰਡਿਆਂ ਨੂੰ ਬੁਲਾਇਆ ਜਾਂਦਾ ਰਿਹਾ। ਰਾਜ ਨੇ ਆਪਣੇ ਦੋਸਤ ਸੋਹੇਲ, ਅਨਮੋਲ, ਦਾਨਿਸ਼, ਸਾਜਿਦ ਅਤੇ ਜ਼ਹੀਰ ਨੂੰ ਬੁਲਾਇਆ ਅਤੇ ਉਸ ਕੁੜੀ ਨੂੰ ਕੁਝ ਜ਼ਹਿਰੀਲੀ ਚੀਜ਼ ਜਾਂ ਬੇਹੋਸ਼ੀ ਵਾਲੀ ਚੀਜ਼ ਸੁੰਘਾ ਕੇ ਉਸ ਦੇ ਨਾਲ ਲਗਾਤਾਰ ਕਾਰ ਦੇ ਵਿੱਚ ਵੀ ਇਹ ਘਿਨੌਣੀ ਹਰਕਤਾਂ ਨੂੰ ਅੰਜਾਮ ਦਿੰਦੇ ਰਹੇ ਨੇ। ਇੱਥੋਂ ਤੱਕ ਕਿ ਪਹਿਲਾਂ ਉਸ ਹੋਟਲ ਦੇ ਵਿੱਚ ਰੱਖਿਆ ਗਿਆ, ਉਸ ਤੋਂ ਬਾਅਦ ਕਾਰ ਵਿੱਚ ਘੁਮਾਇਆ ਗਿਆ, ਫਿਰ ਇੱਕ ਕੰਟੀਨੈਂਟਲ ਕੈਫੇ ਹੈ ਜੋ ਮਲਦਾਈਆ ਦੇ ਵਿੱਚ ਹੈ, ਉੱਥੇ ਲਿਜਾ ਕੇ ਵੀ ਉਸ ਦੇ ਨਾਲ ਲਗਾਤਾਰ ਬਰਬਰਤਾ ਕੀਤੀ ਜਾਂਦੀ ਰਹੀ। 2 ਦਿਨ ਦੇ ਲਈ ਸਾਜਿਦ ਦੇ ਦੋਸਤ ਇਮਰਾਨ, ਦਾਨਿਸ਼, ਸੋਹੇਲ, ਸ਼ੋਇਬ, ਜ਼ਾਇਬ ਅਤੇ ਹੋਰ ਕਈ ਮੁੰਡਿਆਂ ਨੇ ਉਹਨਾਂ ਦੀ ਕੁੜੀ ਦੇ ਨਾਲ ਘਿਨੌਣੀ ਹਰਕਤ ਨੂੰ ਅੰਜਾਮ ਦਿੱਤਾ ਹੋਟਲ ਦੇ ਵਿੱਚ। ਇਹਨਾਂ ਲੋਕਾਂ ਵੱਲੋਂ ਕੁੜੀ ਨੂੰ ਗੱਡੀ ਦੇ ਵਿੱਚ ਬੈਠ ਕੇ ਘੁਮਾਇਆ ਤੱਕ ਗਿਆ, ਉਸ ਨੂੰ ਬੇਹੋਸ਼ੀ ਦੀ ਹਾਲਤ ਦੇ ਵਿੱਚ ਇੱਧਰ ਉੱਧਰ ਲਿਜਾਇਆ ਗਿਆ, ਕਈ ਉਸ ਦੀਆਂ ਵੀਡੀਓ ਬਣਾਈਆਂ ਗਈਆਂ ਅਤੇ ਜੇਕਰ ਕਿਸੇ ਨੂੰ ਦੱਸਿਆ ਤਾਂ ਇਸ ਦੀ ਧਮਕੀ ਦੇ ਕੇ ਵੀਡੀਓ ਵਾਇਰਲ ਕਰਨ ਦੀ ਗੱਲ ਆਖੀ ਗਈ।
3 ਅਪ੍ਰੈਲ ਨੂੰ ਸਾਜਿਦ ਅਤੇ ਉਸ ਨੇ 5-6 ਹੋਰ ਮੁੰਡਿਆਂ ਦੇ ਨਾਲ ਮਿਲ ਕੇ ਕੁੜੀ ਨੂੰ ਗੱਡੀ ਵਿੱਚ ਬਿਠਾਇਆ ਅਤੇ ਕੁੜੀ ਨੂੰ ਗੱਡੀ ਦੇ ਵਿੱਚ ਹੀ ਉਹਨਾਂ ਦਰਿੰਦਿਆਂ ਨੇ ਕਈ ਵਾਰ ਉਸ ਦੇ ਨਾਲ ਬਰਬਰਤਾ ਕੀਤੀ ਹੈ ਅਤੇ ਉਸ ਤੋਂ ਬਾਅਦ ਉਸ ਨੂੰ ਸੜਕ ਤੇ ਸੁੱਟ ਕੇ ਫਰਾਰ ਹੋ ਗਏ। ਜਦੋਂ 4 ਅਪ੍ਰੈਲ ਨੂੰ ਪੁਲਿਸ ਸਟੇਸ਼ਨ ਦੇ ਕੋਲ ਕੰਪਲੇਂਟ ਦਰਜ ਕਰਾਈ ਗਈ ਤਾਂ ਉਸ ਦੇ ਪਿਤਾ ਦੀ ਵੀ ਹਾਲਤ ਵਿਗੜ ਗਈ, ਕਿਉਂਕਿ 7 ਦਿਨ ਤੱਕ ਉਸ ਦੀ ਧੀ ਨਾਲ ਜੋ ਕੁਝ ਹੁੰਦਾ ਰਿਹਾ, ਉਹ ਸਭ ਕੁਝ ਸੁਣ ਕੇ ਵੀ ਰੋਂਗਟੇ ਖੜੇ ਹੁੰਦੇ ਨੇ, ਗੁੱਸਾ ਆਉਂਦਾ, ਹੈਰਾਨੀ ਹੁੰਦੀ ਹੈ ਕਿ ਆਖਰ ਇਹ ਦਰਿੰਦੇ ਕੌਣ ਨੇ, ਕਿਉਂ ਅਜਿਹੀਆਂ ਹਰਕਤਾਂ ਕਰਦੇ ਨੇ। ਖੈਰ, ਜੋ ਕੁੜੀ ਹੈ ਉਸ ਦੀ ਮਾਂ ਨੇ ਜੋ ਸਾਰੀ ਕਹਾਣੀ ਦੱਸੀ ਹੈ, ਉਸੇ ਮੁਤਾਬਕ ਜੋ ਪੁਲਿਸ ਹੈ ਹੁਣ ਕਾਰਵਾਈ ਕਰ ਰਹੀ ਹੈ। ਕੁਝ ਲੋਕਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ।
आज 6 अप्रैल को थाना लालपुर में एक सामूहिक दुष्कर्म की एक शिकायत प्राप्त हुई है। उसी के क्रम में ये बताना चाहूँगा कि ये घटनाक्रम 29 मार्च से 4 अप्रैल का है, जिसमें पीड़िता का ये कहना है कि 29 मार्च को स्वयं अपनी मर्जी से गई थी अपने दोस्त के पास में। 4 तारीख को पीड़िता के परिजनों द्वारा पुलिस को, थाना लालपुर को सूचना दी गई कि उनकी बच्ची घर से चली गई है। उसके संबंध में उन्होंने गुमशुदगी दर्ज करवाई थी और सेम ही डे थाना लालपुर पुलिस द्वारा बच्ची को सकुशल बरामद किया गया। उस दिन ना पीड़िता के द्वारा ना उनके परिजनों द्वारा किसी तरह की कोई शिकायत की गई कि कोई दुष्कर्म हुआ है। आज 6 अप्रैल को पीड़िता और उनके परिजनों द्वारा सामूहिक दुष्कर्म के संबंध में तहरीर दी गई है। उसके संबंध में सुसंगत धारा में मुकदमा पंजीकृत किया जा रहा है। जैसा कि कुछ मीडिया आउटलेट्स में चल रहा है कि बच्ची नाबालिग है, मैं बताना चाहूँगा बच्ची बालिग है और सुसंगत धारा में मुकदमा पंजीकृत कर रहे हैं और तहरीर में जिन व्यक्तियों का नाम दिया गया है उसी के संबंध में 6 व्यक्तियों को अभी तक हिरासत में लिया गया है पुलिस के द्वारा और उनसे संबंधित पूछताछ की जा रही है और अगले मैदानी कार्रवाई उसमें की जाएगी।
ਖੈਰ, ਤੁਸੀਂ ਹੁਣ ਪੁਲਿਸ ਦਾ ਬਿਆਨ ਵੀ ਸੁਣ ਲਿਆ ਹੈ। ਪੁਲਿਸ ਦਾ ਵੀ ਕਹਿਣਾ ਹੈ ਕਿ ਅਸੀਂ ਗ੍ਰਿਫਤਾਰੀਆਂ ਕਰ ਰਹੇ ਹਾਂ ਤੇ ਹਜੇ ਵੀ ਕਈ ਗ੍ਰਿਫਤਾਰ ਹੋਣ ਵਾਲੇ ਰਹਿੰਦੇ ਨੇ। ਪਰ ਇਹ ਸਾਰੇ ਘਟਨਾ ਦੇ ਵਿੱਚ ਇਹ ਵਾਰਦਾਤ ਇੰਨੀ ਸਾਹਮਣੇ ਕਿਉਂ ਨਹੀਂ ਆਈ? 23 ਨੌਜਵਾਨ ਹੋਣ, ਇੱਕ ਕੁੜੀ ਦੇ ਨਾਲ 6-7 ਦਿਨ ਤੱਕ ਬਰਬਰਤਾ ਕੀਤੀ ਗਈ ਹੋਵੇ, ਚਰਚਾ ਕਿਉਂ ਨਹੀਂ ਹੋ ਰਹੀ? ਉੱਤਰ ਪ੍ਰਦੇਸ਼ ਦੇ ਵਾਰਾਣਸੀ ਦੀ ਇਹ ਸਾਰੀ ਘਟਨਾ ਹੈ ਤੇ ਵਾਰਾਣਸੀ ਹਲਕਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਹੈ ਤੇ ਜਿੱਥੇ 23 ਮੁੰਡਿਆਂ ਵੱਲੋਂ 6-7 ਦਿਨ ਤੱਕ ਇੱਕ ਕੁੜੀ ਦੇ ਨਾਲ ਬਰਬਰਤਾ ਕੀਤੀ ਗਈ ਹੈ। ਇਹ ਸਭ ਨੂੰ ਲੈ ਕੇ ਹੁਣ ਸਵਾਲ ਚੁੱਕੇ ਜਾ ਰਹੇ ਨੇ ਕਿ ਆਖਰ ਧੀਆਂ ਸੁਰੱਖਿਅਤ ਕਿੱਥੇ ਨੇ?